ਮੂਰਖ ਸਮਝਣਾ ਬੰਦ ਕਰ ਦਿਜੀਏ। ਆ ਕਿਸੇ ਨੇ ਮੂਰਖ ਨਹੀਂ ਬਣਾਇਆ ਮੋਦੀ ਜੀ ਤੁਹਾਨੂੰ ਕੋਈ ਗਲਤ ਫਹਮੀ ਹੋ ਰਹੀ ਹੈ। ਤੁਸੀਂ ਕਦੀ ਡੇਰੇ ਤੇ ਗਏ। ਡੇਰੇ ਦੀ ਐਂਟਰੀ ਤੇ ਮੋٹے-ਮੋਟੇ ਅੱਖਰਾਂ ਚ ਲਿਖ ਕੇ ਲਾਇਆ ਉਹਨਾਂ ਨੇ। ਇਹ ਦੇਖੋ ਮੇਰੇ ਕੋਲ ਪੋਸਟਰ ਆਹ ਦੇਖੋ। ਵੇਖੋ ਪੋਸਟਰ ਤੇ ਕੀ ਲਿਖਿਆ ਹੈ? ਇੱਥੇ ਸ਼ਰਾਬ ਪੀ ਕੇ ਆਉਣਾ ਸਖਤ ਮਨਾ ਹੈ। ਇੱਥੇ ਸਿਗਰਟ ਪੀ ਕੇ ਆਉਣਾ ਸਖਤ ਮਨਾ ਹੈ। ਹੋਰ ਕੀ ਕਰ ਲੈਣੋ? ਹਾਂਜੀ। ਇਹ ਕੀ ਲਿਖਿਆ? ਨੋਟ ਪਰ ਡੇਰੇ ਅੰਦਰ ਇੱਕ ਦੁਕਾਨ ਹੈ ਜਿੱਥੋਂ ਸਾਰੀ ਸਮਗਰੀ ਮਿਲਦੀ ਹੈ। ਉਥੋਂ ਤੁਸੀਂ ਸਿਗਟਾ ਲੇ ਕੇ ਬਾਬਾ ਜੀ ਨਾਲ ਇੰਜੋਏ ਕਰ ਸਕਦੇ ਹੋ ਆਪ ਦਾ ਮੂਡ ਹੈ ਤਾਂ ਮੇਰਾ ਵੀ ਮੂਡ ਹੈ ਅੱਜ ਇਹਦਾ ਕੀ ਮਤਲਬ ਹੈ ਕਿ ਤੁਸੀਂ ਸ਼ਰਾਬ ਪੀ ਕੇ ਨਹੀਂ ਆ ਸਕਦੇ ਉੱਥੇ ਬਹਿ ਕੇ ਪੀ ਸਕਦੇ ਹੋ ਜੈਫਟਾ ਪੀ ਕੇ ਨਹੀਂ ਆ ਸਕਦੇ ਉੱਥੇ ਬਾਬਾ ਜੀ ਨਾਲ ਬਹਿ ਕੇ ਇੰਜੋਏ ਕਰ ਸਕਦੇ ਹੋ ਇਹੀ ਮਤਲਬ ਹੋਇਆ ਨਾ ਨਾਲੇ ਹਾਜੀ ਸਵਾਗਤ ਕਰਨਾ ਤਾਂ ਮੈਂ ਭੁੱਲੀ ਗਿਆ ਸਵਾਗਤ ਹੈ ਤੁਹਾਡਾ ਆਪਣੇ ਹਰਬੜ ਪਿਆਰੇ ਪ੍ਰੋਗਰਾਮ ਤੇ ਖਾੜੀ ਦੇ ਦੇਖ ਕੇ ਅੱਜ ਦੇ ਇਸ ਵੀਡੀਓ ਵਿੱਚ ਕਹੇ ਦੀ ਵੀ ਮਾਪਿਆਂ ਨੂੰ ਗਾਲਾਂ ਕਢ ਸਕਦੀਆਂ ਨੇ ਇਸ ਕਰਕੇ ਹੈੱਡਫੋਨ ਲਾ ਕੇ ਵੀਡੀਓ ਵੇਖੋ ਤੇ ਨਾਲੇ ਸੱਚ ਮੈਂ ਯਾਰ ਗੱਲ ਕਹਿਣੀ ਸੀ ਪਤਾ ਤੁਹਾਨੂੰ ਇੱਕ ਅਮਰਤਪਾਲ ਮਹਿਰੋ ਦੀ ਵੀਡੀਓ ਆਈ ਏ ਆ ਵੀਡੀਓ ਵੇਖ ਲਓ ਉਹ ਮਾਯਾ ਹੀ ਛਾ ਗੱਡੀ ਥਲੇ ਸਿਰ ਦੇ ਕੇ ਗੱਡੀ ਦੇ ਲੈਟੀ ਜੀ ਦਾ ਸਿਰ ਨਹੀਂ ਲੁੱਲ ਦੇਣਾ ਲੋਲੀ ਜੀ ਦੇ ਨਿੱਕੇ ਨਿੱਕੇ ਪੀਸ ਕਰਕੇ ਕੁੱਤਿਆਂ ਨੂੰ ਪਾਲਾਣੇ ਨੇ ਇਹਦੀ ਬੁੰਡ ਦੇ ਨਿੱਕੇ ਨਿੱਕੇ ਪੀਸ ਕਰਕੇ ਭੈਣ ਚੋਦ ਛੜਿਆਂ ਨੂੰ ਮੜਦਣੇ ਦੀ ਬੁੰਡ ਮਾਰੋ ਲੋ ਹਰਾਮ ਦੇ ਆ ਤੇਰੇ ਘਰ ਮਾਮਾ ਪੈਣਾ ਨਹੀਂ ਆ ਐਡੀ ਤੈਨੂੰ ਭੈਣ ਚੋਦਾ ਗਰਮੀ ਚੜੀ ਆਪਣੀ ਮਾਂ ਦੇ ਬੋਂਡ ਚ ਉਂਗਲ ਦੇ ਦੇ ਆਪਣੀ ਭੈਣ ਦੇ ਘੂਸੇ ਚ ਉਂਗਲ ਦੇ ਅਮਰਤਪਾਲ ਤੋਂ ਇਲਾਵਾ ਕੋਈ ਨਹੀਂ ਬੋਲਿਆ ਮੈਂ ਕਿਹਾ ਵੀ ਪੋਲੀਟਿਸ਼ੀਨ ਕੋਈ ਯੂਟਿਊਬਰ ਕੋਈ ਸਿੰਗਰ ਬੋਲੇਗਾ ਵੀ ਗਲਤ ਹੋਇਆ ਪਰ ਨਹੀਂ ਉਹ ਪਤਾ ਨਹੀਂ ਕਿਹੜੇ ਸਾਲਾ ਨਸ਼ੇ ਕਰਕੇ ਸੁੱਤੇ ਨੇ ਹਰਾਮ ਦੇ ਮੈਂ ਬਹੁਤ ਬੇਕਾਰ ਇਨਸਾਨ ਹਾਂ ਜੀ ਖੇਰ ਮੈਂ ਸੋਚਿਆ ਮੈਂ ਕਿ ਮੁੰਡੇ ਕੁੜੀਆਂ ਦੀਆਂ ਪ੍ਰੋਬਲਮਾਂ ਨਾਲ ਇੰਨੇ ਜ਼ਿਆਦਾ ਨਾ ਰਿਲੇਟ ਨਹੀਂ ਕਰ ਪਾਉਂਦੇ ਜਿੰਨੇ ਤੱਕ ਉਹਨਾਂ ਦੇ ਆਪਨਾ ਬੀਤੇ ਮੁੰਡਿਆਂ ਦੀ ਹੋ ਸਕਦਾ ਮੈਂ ਕਿ ਉਹ ਕੁੜੀ ਬੋਲੀ ਹੋਵੇ ਕਿਉਂਕਿ ਕਹਿੰਦੇ ਨਹੀਂ ਸਿਆਣੇ ਪੇ ਇੱਕ ਔਰਤ ਦਾ ਦਰਦ ਇੱਕ ਔਰਤ ਹੀ ਸਮਝ ਸਕਦੀ ਜਿਵੇਂ ਲਹੂ ਦੀ ਆਵਾਜ਼ ਗੀਤ ਆਇਆ ਸੀ ਉਹਦੇ ਚ ਮਾੜਾ ਜਿਹਾ ਕਿ ਕੁੜੀਆਂ ਪ੍ਰਤੀ ਕੁਝ ਕਿਹਾ ਗਿਆ ਸੀ ਤੇ ਕੁੜੀਆਂ ਨੂੰ ਉਹ ਤੋਂ ਬੜਾ ਹੱਟ ਹੋਇਆ ਸੀ ਇਹ ਜਿਹੜਾ ਫੈਮਿਨਿਜ਼ਮ ਦਾ ਰੋਲਾ ਪਾਉਂਦੀਆਂ ਨੇ ਮੈਂ ਵੀ ਬਣਨਾ ਹੈ ਅਸਲੀ ਫੈਮਿਨਿਸਟ ਪਰ ਕੁਐਸਚਨ ਹੈ ਇਨਾ ਕ ਗਲਾ ਠੀਕ ਆ ਸੂਟ ਦਾ ਚੱਲ ਤੂੰ ਇਨਾ ਗਲਾ ਪਾਲਾ ਫੇਰ ਤੂੰ ਕਿਹੜਾ ਬੋਲ ਪੈਣਾ ਮੈਂ ਕਹਿੰਦਾ ਤੈਨੂੰ ਕੱਚੀ ਬਨੇਣ ਚ ਲਈਏ ਤਾਂ ਵੀ ਨਹੀਂ ਤੂੰ ਬੋਲਣਾ ਨਹੀਂ ਜੀ ਇਹ ਬੋਲਦੀ ਹੈ ਕਿ ਭਗਵਾਨ ਆ ਜਾਏਗਾ ਤੋ ਵੀ ਮੈਂ ਨਹੀਂ ਮੰਨੂਗੀ ਭੰਟ ਮੈਂ ਮੈਂ ਇਹਦੀ ਪ੍ਰੋਫਾਈਲ ਤੇ ਗਿਆ ਮੈਂ ਕਹੋ ਹਸਦਾ ਬੋਲੀ ਹੋਵੇ ਇਹਦੀ ਮੈਂ ਪ੍ਰੋਫਾਈਲ ਤੇ ਗਿਆ ਤੇ ਵੇਖੋ ਕਿਹੜਾ ਡਾਂਸ ਕਰ ਰਹੀ ਹੈ ਅਗਰੇ ਜੀ ਗਣਾ ਲਾ ਕੇ ਨ ਆਪਣੇ ਆਪ ਜਿੱਦਾਂ ਸਮਝਣ ਗਿਆ ਵੀ ਅਹੀ ਬੜੀ ਅਗਾਉ ਵਦੂ ਸੋਚ ਵਾਲੀਆਂ ਕੁੜੀਆਂ ਫੁੱਦੂ ਸਮਝਦੇ ਨੇ ਲੋਕੀ ਤੁਹਾਨੂੰ ਫੁੱਦੂ ਫਿਰ ਮੈਂ ਇਹਨੂੰ ਛੱਡਿਆ ਮੈਂ ਕਿ ਚਲੋ ਇੱਕ ਹੋਰ ਕੁੜੀ ਬਣਾ ਫੈਮਿਨਿਜ਼ਮ ਦਾ ਰੋਲਾ ਪਾਦੀ ਮੈਂ ਉਹਦੀ ਪ੍ਰੋਫਾਈਲ ਤੇ ਗਿਆ ਉਹ ਇਹਦੀ ਵੀ ਮਾਂ ਦੇ ਆਈ ਦੀ ਵੀ ਮਾਂ ਹਾਂ ਬਾਈ ਇੱਥੇ ਬੋਡ ਘਟ ਘਟ ਕੇ ਨੱਚੀ ਜਾਓ ਉੱਥੇ ਭੈਣ ਤੇ ਚੱਪੇ ਬਾੜੀ ਆਂ ਜਿਹੜੇ ਪੰਜਾਬ ਚ ਚੱਪੇ ਟੱਟ ਗਸਾ ਹੁਣ ਜਾਣਦੇ ਕਿਉਂ ਅੱਖਾਂ ਨੇ ਪਰ ਆਈਆਂ ਅੱਖਾਂ ਤਾਂ ਪਰ ਆਈਆਂ ਉਸਤਾਦ ਜੀ ਕੋ ਬੰਦੇ ਦਾ ਪੁੱਤਰ ਹੀ ਨਹੀਂ ਆ ਜਿਹੜਾ ਜ਼ੁਲਮ ਦੇ ਖਿਲਾਫ ਬੋਲੇ सेक्स एजुकेशन बारे ਆਪਣੇ ਬੱਚਿਆਂ ਨੂੰ ਦੱਸੋ ਗੁੱਡ ਟੱਚ बैड ਟੱਚ ਬਾਰੇ ਆਪਣੇ ਬੱਚਿਆਂ ਨੂੰ ਘਰ ਸਿਖਾਓ ਕਈ ਯੂਟਿਊਬਰ ਕੋਸ਼ਿਸ਼ ਕਰ ਰਹੇ ਨੇ ਸੈਕਸ এডੂਕੇਸ਼ਨ ਦੇਣ ਦੀ ਪਰ ਉਹ ਵੈਸੇ ਮੈਨੂੰ ਸੈਕਸ এডੂਕੇਸ਼ਨ ਘਟ ਤੇ ਠਰਕ এডੂਕੇਸ਼ਨ ਵੱਧ ਲੱਗਦਾ ਹੈ ਬਹੁਤ ਸਾਰੇ ਲੋਕੋ ਨੂੰ ਆਪਣਾ ਸੀਮਨ اور ਆਪਣਾ ਸਪਰਮ ਵੀ ਰਿਲੀਜ਼ ਕਰਨਾ ਅੱਛਾ ਲੱਗਦਾ ਹੈ ਦੂਸਰੇ ਪਾਰਟਨਰ ਕੇ ਮਾਉਥ ਮੇ ਉਹ ਕਿੰਨਾ ਹੈਲਦੀ ਯਰ ਅਨ ਹੈਲਦੀ ਹੈ ਮੇਰਾ ਮੱਖਣ ਦੇਸੀ ਕਿਉਂ ਸਾਰੇ ਵਿਟਾਮਿਨ ਤੁਹਾਨੂੰ ਇੱਕੋ ਜਗ੍ਹਾ ਤੇ ਮਿਲ ਰਹੇ ਨੇ ਤੇ ਤੂੰ ਜ਼ਿਆਦਾ ਹੈਲਥਕੀ ਹੋ ਉਸੇ ਉਹ ਸਾਲਿਆ ਜੇ ਪੁੱਛਣਾ ਹੀ ਸਹੀ ਕਹਿ ਕੇ ਅਸੀਂ ਮੂਸੇ ਵਾਲਾ ਓਏ ਲੜੂ ਤੇ ਅਰੇ ਯੂ ਮੰਗੇ ਰਕਸ ਜੇ ਪੁੱਛਣਾ ਹੀ ਯੋ ਕਾ ਮੈਡੀਕਲ ਲੈਂਗੁਏਜ ਚ ਪੁੱਛ ਲੈ ਇਹ ਕੀ ਹੋਇਆ ਇਹ ਤਾਂ ਤੁਪੜੇ ਬਾਰੇ ਪੁੱਛ ਰਹੇ ਆ ਵੀ ਮੈਂ ਸੈਕਸ ਕਰਦੇ ਵਰੀ ਮੂੰਹ ਚ ਵਗਾ ਸਕਦਾ ਕਿ ਨਹੀਂ ਵਗਾ ਸਕਦਾ ਨੋਰਮਲ ਜੀ ਗੱਲ ਹੈ ਤੂੰ ਕਿੰਨੀ ਕ ਖਬਰਾਂ ਚ ਖਬਰ ਸੁਣੀ ਹੈ ਕਿ ਮੁੰਡੇ ਨੇ ਕੁੜੀ ਦੇ ਮੂੰਹ ਚ ਵਗਾਇਆ ਤੇ ਉਹ ਕੁੜੀ ਮਰ ਗਈ ਖਬਰ ਸੁਣੀ ਐ ਤੱਕ ਕੋਈ ਪੈਜ ਹੈਲਥੀ ਆ ਨਾ ਹੈਲਥੀ ਨਹੀਂ ਆ ਆਰਾਮਨਾ ਜੈਸ਼ੀ ਮਾਰ ਤੂੰ ਮੇਰਾ ਭਰਾ

आपका बैकग्राउंड uh, क्या है आप में कोई सेक्सुअली ट्रांसमिटेड इन्फेक्शन है डिजीज है हिस्ट्री क्या है उसके बारे में भी डिस्कस करो एक दूसरे से कीती मैं डिस्कस दसी मैं अपनी सारी उन हिस्ट्री भी नानके वाले पासो साडे सारे, सारे नु शुगर है <laughs> के वाले पासो जेन्ने भी ने सारे हाटा फिर की सी पै जिनदा सल्ला ना मन्नो एमे साले खड़े ललते सोटा मारदे ने मिलती स्याने कहंदे ने, ने <laughs> बाउंड्रीज क्या है आपको क्या अच्छा लगेगा और क्या नहीं आपने एक्सप्लोर नहीं किया तो थोड़े बहुत दो तीन चीजें पेपर पे लिख लो या एक दूसरे से बात कर लो अच्छा ठीक है पीछे नहीं पाना यार इतता तो नहीं ना मुंह मुंह तो सकते हैं भैंचते भी नहीं मुंह मुंह नहीं पाना ले लिख लो ले दा, ले दा, ले ले <laughs> करे नहीं तो कुड़ी ने मैं इनु देने आई ते फदू गया ਲੋਲੜ ਸਮਝ ਨਹੀਂ ਗਿਆ ਤੈਨੂੰ ਲੋਲੜ ਅਬ ਹਮ ਥੋੜੀ ਸੇ ਐਕਸਪੋਜੀਸ਼ਨਸ ਕੀ ਬਾਤ ਕਰੇਗੇ ਫਿਰ ਇੱਕ ਥਰਡ ਬਹੁਤ ਅਚੀ ਸੇ ਐਕਸਪੋਜੀਸ਼ਨ ਹੈ ਜਿਸ ਸੇ ਕਹਤੇ ਸਪੂਨਿੰਗ ਆਪ ਇਹ ਵੀ ਇੱਕ ਐਕਸਪੋਜੀਸ਼ਨ ਟ੍ਰਾਈ ਕਰ ਸਕੇ ਬਟ ਇਸ ਮੇ ਇਫ ਯੂ ਕੈਨ ਜਸਟ ਇਲੈਬੋਰੇਟ ਅ ਬਿਟ ਔਨ ਥਿਸ ਹਾਂ ਨੀਨੂ ਵਿਚਾਰੇ ਨੂੰ ਕਰਕੇ ਦੱਸ ਕੱਲ ਜੰਮਿਆ ਠਰਕੀ ਦਸਦੀ ਤੇ ਪੈ ਨਹੀਂ ਹੋ ਰਿਹਾ ਇਥੇ ਕੋਡੀ ਹੋ ਜੇ ਪੈ ਚ ਮੀਦਾ ਕਰੀਦਾ ਕਹਿ ਤਾ ਰਹੀ ਸਪੂਨਿੰਗ ਕੇ ਸਟਾਈਲ ਵੀ ਆਪਸ ਚ ਵੇ ਘੂਸੀਆਂ ਪੋਰਨਾ ਚਾਹੁੰਦਾ ਏ ਲੋਂਡਾ ਨਾ ਆਪਕਾ ਇੱਕ ਨੰਬਰ ਦਾ ਠਰਕੁਲਾ ਠਰਕੁਲਾ ਠਰਕ ਠਰਕੀ ਠਰ ਪਰ ਚਲੋ ਇਹਦੀ ਬੰਡ ਮਾਰੀਏ ਅਸੀਂ ਵਧੀਆ ਗੱਲੇ ਟੋਪਕ ਵੱਲ ਹੋਣਾ ਹੀ ਹੈ ਹਲਕਾ ਆ ਜਾਂ ਗਰਦਾਸ ਮਾਨ ਭਾਜੀ ਤੇ 13 13 ਬੋਲੇ ਤੇ ਯਕੀਨ ਮੰਨ ਲੈਨੇ ਆ ਯਕੀਨ ਮੰਨਣਾ ਨਹੀਂ ਕਰਨਾ ਪੈਣਾ ਕਿਉਂਕਿ ਸੱਚ ਏ ਇਹ ਤੇਰਾ ਤੇਰਾ ਹੈ ਹੀ ਸਾਰਾ ਕੁਛ ਹੀ ਉਹਦੇ ਇਹ ਸੱਚ ਨਹੀਂ ਹੈ ਹੋਰ ਕਿਹੜਾ ਕਿਤੇ ਮੇਰੇ ਕੋ ਸੁਣ ਲੱਕਾ ਤੁਸੀਂ ਬਹੁਤ ਵੱਡੇ ਬਜ਼ੁਰਗ ਹੋ ਕਿਹਦੀ ਬੇਬੇ ਦਾ ਇਹ ਉਹ ਨਹੀਂ ਏ ਸਾਰੇ ਕੁਛ ਉਹਦਾ ਹੀ ਏ ਮੰਨਣਾ ਨਹੀਂ ਪੈਣਾ ਯਕੀਨ ਕਰਨਾ ਪੈਣਾ ਕਿਉਂਕਿ ਸੱਚ ਏ ਤੇਰਾ 13 ਦੋਣਾ 26 ਦੇ 26 ਰਹਿਣ ਦੇ ਫਿਰ ਸਾਡੀ ਜਿੱਥੇ ਲੱਗੀ ਉਹਦੇ ਲੱਗੀ ਰਹਿਣ ਦੇ ਜੇ ਕੋਈ 13 ਦੁਣਾ 25 ਕਹੇਗਾ ਤੁਸੀਂ ਉਹਦੇ ਕੰਨ ਥਲੇ ਰੱਖ ਕੇ ਨਹੀਂ ਮਾਰੋਗੇ ਕਿ 13 ਦੁਣਾ 26 ਹੁੰਦਾ 25 ਨਹੀਂ ਹੁੰਦਾ ਜਿਹੜੀ ਕਿ ਤੁਸੀਂ ਗੱਲ ਕਰ ਰਹੇ ਹੋ 13 ਦੁਣਾ 26 ਹੁੰਦਾ ਵਾਕੇ ਪਰ ਤੇਰਾ ਤੁਸੀਂ 13 ਦੁਣਾ 25 ਕਰ ਰਹੇ ਹੋ ਨਹੀਂ ਲੱਗੀ ਗੱਲ ਦੀ ਸਮਝ ਸਮਝਾਣਾ ਮਾਨਸ ਸਿੰਘ ਦਾ ਗਾਣਾ ਲਾਓ ਲੱਖ ਪਰਦੇਸੀ ਹੋਈ ਆਪਣਾ ਦੇਸ਼ ਨਹੀਂ ਭੰਦੀਦਾ ਮਾਨ ਸਾਹਿਬ ਭੰਡ ਦੇ ਪੇਣ ਤੇ ਭੰਡਣ ਦੋ ਕੀ ਪਤਾ ਉਹਨਾਂ ਦੀ ਕਿਤੇ ਲੱਗੀ ਏ ਸ਼ਾਇਦ ਉਹਨਾਂ ਨੂੰ ਇਸੇ ਤਰੀਕੇ ਨਾਲ ਰੱਬ ਮਿਲਣਾ ਹੋਵੇ ਵੀ ਤੂੰ ਬੜਾ ਦੇਸ਼ ਭੰਡ ਫੇਰ ਤੈਨੂੰ ਅਸੀਂ ਆਪਣੇ ਦਰਸ਼ਨ ਦਵਾਂਗੇ ਲੱਗੀ ਤੇ ਲੱਗੀ ਰਹਿਣ ਦੀ ਉਹਨਾਂ ਦੀ ਕਿਉਂ ਉਹਨਾਂ ਨੂੰ ਮਤਾ ਦੇਂਦੇ ਆ ਤੂੰ ਕੋ ਗਲਤ ਨਹੀਂ ਇਸ ਕਰਕੇ ਨਹੀਂ ਮਤਾ ਦੇ ਰਹੇ ਹੋ ਨਾ ਕਿ ਬੜਾ ਦੇਸ਼ ਨਹੀਂ ਭੰਦੀਦਾ ਇਸੇ ਤਰ੍ਹਾਂ ਤੁਹਾਨੂੰ ਪੰਜਾਬੀ ਮਤਾ ਦੇ ਰਹੇ ਨੇ ਕਿ ਮਾਨ ਸਾਹਿਬ ਤੇਰਾ ਦੁਨਾ 26 ਹੁੰਦਾ 25 ਨਾ ਕਰੋ ਇਹ ਸਾਰਾ ਕੁਝ ਉਹਦਾ ਹੀ ਏ ਤੇਰਾ ਤੇਰਾ ਹੀ ਏ ਤੁਸੀਂ ਬਾਬੇ ਨਾਨਕ ਦੀ ਬਾਣੀ ਨੂੰ ਕਹਿਣ ਦੇਓ 13 13 ਦੋਣਾ 26 ਤੇ 26 ਰਹਿਣ ਦੇ ਫਿਰ ਸਾਡੀ ਜਿੱਥੇ ਲੱਗੀ ਉਹ ਤੇ ਲੱਗੀ ਰਹਿਣ ਦੇ ਲੋਕਾਂ ਨੇ ਧੀਆਂ ਪੈਣਾ ਛੇੜ ਤਾਂ ਤੈਨੂੰ ਤੋਂ ਮੈਂ ਕੋਈ ਵੱਡੀ ਜੀ ਸਜ਼ਾ ਸੁਣਾਵਾਂਗਾ 20 ਸਾਲ ਦੀ ਤੂੰ ਸੁਤਰਦਾ ਨਹੀਂ ਸੁਤਰੇਗਾ ਨਹੀਂ ਜੱਜ ਸਾਹਿਬ ਸਾਡੀ ਜਿੱਥੇ ਲੱਗੀ ਉਹ ਤੇ ਲੱਗੀ ਰਹਿਣ ਦੋ ਹੈ ਇਸ ਗੱਲ 'ਚ ਕੋਈ ਤੁੱਕ ਸੇਮ ਟੂ ਸੇਮ ਮਾਨ ਸਾਹਿਬ ਇਹ ਘੂਸਿਆ ਭੋਰ ਰਹੇ ਨੇ ਉਹਨਾਂ ਨੇ ਬਕਾਇਦਾ ਲੱਕੇ ਲਗਾਇਆ ਸੀ ਇੱਥੇ ਸਿਗਰਟ ਪੀਣਾ ਨਸ਼ਾ ਕਰਨਾ ਮਨਾ ਹੈ ਜਿਹੜੇ ਉਹ ਆਪ ਸੀਗੇ ਉਹਨਾਂ ਦੀ ਆਪ ਦੀ ਮौज ਹੁੰਦੀ ਸੀਗੀ ਸਾਰੇ ਮੋਚ ਹੀ ਪੀਂਦੇ ਮਾਨ ਸਾਹਿਬ ਅੱਜ ਤੱਕ ਤੁਸੀਂ ਗੱਲ ਸੁਣੀ ਵੀ ਕਿਸੇ ਨੂੰ ਕੱਡਨੇਪ ਕਰਕੇ ਸਿਕਟਾ ਪਿਆਈਆਂ ਗਈਆਂ ਹੁਣ ਸਿਕਟਾ ਪੀਣੀ ਤੇ ਸਾਲੇ ਜਾਨੂ ਮਾਰਦਾਗਾ ਮੋਚ ਹੀ ਪੀਂਦੇ ਮਾਨ ਸਾਹਿਬ ਇਹ ਗੱਲਾਂ ਇਹ ਕੀ ਯਾਰ ਤੋਕੇ ਕੋਈ ਇਹ ਕਿਹੜੀ ਸਫਾਈ ਹੋਈ ਇੱਕ ਪਤਾ ਨਸ਼ਾ ਕਰਦਾ ਉਹ ਮੋਚ ਚ ਕਰਦਾ ਕਿਸੇ ਨੂੰ ਪੁੱਛਣਾ ਤੂੰ ਬਲੱਤ ਕਰਕੇ ਕੀਤਾ ਮੋਚ ਹੀ ਮੈਂ ਤੇ ਚੋਰੀ ਕੋ ਕੀਤੀ ਮੋਚ ਹੀ ਮੈਂ ਬੰਦੇ ਕੋ ਮਾਰੇ ਮੋਚ ਹੀ ਮੈਂ ਇਹ ਸਾਲੇ ਇਹ ਇਹ ਕੋਈ ਜਸਟੀਫਿਕੇਸ਼ਨ ਹੈ ਮਾਨ ਸਾਹਿਬ ਢੋਲੇ ਆ ਗਏ ਨੇ ਬੰਦੇ ਤੇ ਪੁੱਤਰ ਬਣੋ ਸੌਰੀ ਮਾਫ ਕਰੋ ਜੇ ਜ਼ਬਾਨ ਮੇਰੀ ਫਿਸਲ ਗਈ ਹੋਵੇ ਅਗਲਾ ਮੁਰਗਾ ਫੜੋ ਮੈਂ ਲੈਂਸ ਮੰਗਾਇਆ ਸੀ ਯਾ 50 ਐਮ ਐਮ ਦਾ ਯੇ ਆ ਗਿਆ ਨਿਊ ਲੈਂਡ ਹੁਣ ਮਿਲਣ ਗਿਆ ਪੰਜਾਬ ਵਿੱਚ 25000 ਨੌਕਰੀਆਂ ਯੇ ਇੰਦਰ ਪਾਜੀ ਨੇ ਨਵਾਂ ਲੈਂਸ ਲੈ ਲਿਆ ਹੁਣ ਹੋਰ ਵੀ ਦੱਸ ਦੇ ਆਪਾਂ ਕਿੱਥੇ ਚੱਲੇ ਅੱਜ ਕਿਉਂ ਤੂੰ ਮੂੰਹ 'ਚ ਸਾਧ ਫਸਾਇਆ ਤੂੰ ਇਹ ਕਹ ਸਕਦਾ ਸਾਲੇ ਐਡੇ ਝੁੱਡੂਰੇ ਹਰ ਗੱਲ ਦੀ ਆਪਣੀ ਘਰ ਵਾਲੀ ਨੂੰ ਅੱਗੇ ਕਰ ਛੱਡਦੇ ਕਿਰ ਤੂੰ ਦੱਸ ਕਿ ਉਹ ਤੁਹੀ ਤੁੰ ਮਾਰਦੇ ਹੋ ਸਾਰੇ ਗੱਲ ਕਰਦੇ ਕਰਦੇ ਭੈਣ ਚੋਤਾ ਦੀ ਮਾਸਾ ਜਿਤਨੀ ਇਹਨਾਂ ਦੀ ਘਰ ਵਾਲੀ ਨੇ ਇਹਨਾਂ ਨੂੰ ਦੱਸ ਦਿਆਂ ਵੀ ਆਪਾਂ ਸਵੇਰੇ ਉੱਥੇ ਜਾਣਾ ਫਲਾਣੀ ਫਲਾਣੀ ਜਗ੍ਹਾ ਤੇ ਤਿਆਰ ਰਹੋ ਉਹ ਕਹਿੰਦੀ ਇਹ ਪੁੱਛਦੇ ਹੋਣਗੇ ਨਾ ਕਿ ਤਾ ਸਵੇਰੇ ਕਿੱਥੇ ਜਾਣਾ ਮਾਂ ਤੈਨੂੰ ਕਹੜਾ ਮੂੰਹ ਬੰਦ ਰੱਖ ਗੱਡੀ 'ਚ ਬਹਿ ਜਾ ਕੇ ਸਟਾਰਟ ਕਰ ਗੱਡੀ ਜਦਿਆਂ ਦੇ ਤੈਨੂੰ ਮੈਂ ਦੱਸਾਂਗੀ ਕੋਈ ਇੱਜ਼ਤ ਦੀ ਭੈਣ ਚੋਦਾਂ ਦੀ ਉਹ ਦਿੰਦੀਆਂ ਦੁੰਦੀਆਂ ਵੀ ਕ ਜਾਂ ਮੁੱਠ ਬੰਨ੍ਹ ਵਾਲੀ ਕੰਮ ਸਾਰ ਲੈਂਦੀ ਮੇਰੀ ਵਾਈਫਏ ਮੈਂ ਜਦੋਂ ਕਹਿੰਨਾ ਕਿ ਤੂੰ ਮੇਰੇ ਕੋਲ ਆ ਕੇ ਸੋ ਤੇ ਅੱਗੂ ਮੈਨੂੰ ਪਤਾ ਕੀ ਜਵਾਬ ਮਿਲਦਾ ਸੁਣਨ ਲਈ ਕਿ ਮੈਂ ਸਵੇਰੇ ਬਾਈਬਲ ਪੜ੍ਹਨੀ ਹੁੰਦੀ ਐ ਤੇਰਾ ਦਿਲ ਕਰਦਾ ਜਦੋਂ ਮੈਨੂੰ ਆਵਾਜ਼ ਮਾਰ ਲੈਣਾ ਨਹੀਂ ਇਹ ਵਿਚਾਰੇ ਤਟੜੇ ਤੇ ਸੱਚੀ ਦਦੇ ਲਾਦ ਨੇ ਇਹ ਕੋਈ ਗੱਲ ਉਹਨੂੰ ਕਹਦੇ ਨਾ ਉਹਨੇ ਪੁੱਠੇ ਜਵਾਬ ਦੇਣਾ ਹੁੰਦਾ ਸੋਹਣੀਆਂ ਨਾ ਸੋਹਣੀਆਂ ਵਰਤੂ ਕੱਲ ਤੇ ਲੈ ਕੇ ਆਈਆਂ ਲਾਉਂਗੀ ਫਿਰ ਵੀ ਇੰਨੂ ਕਹਿੰਦੇ ਨੇ ਇੰਡੀਪੈਂਡੈਂਟ ਔਰਤ ਮਾਰਦੀ ਨਾ ਪੇ ਪੇ ਕੇ ਛਤਰ ਤੋ ਕਿ ਲੱਗਦਾ ਰਾਤ ਨੂੰ ਦਿੰਦੀ ਹੋਏਗੀ ਟੁੱਟ ਕੇ ਪੈਣੀ ਦੋ ਸੋ ਅੱਜ ਆਪਾਂ ਚੱਲੇ ਆ ਜਿਹੜੇ ਸਾਡੇ ਫਰੈਂਡ ਆ ਕਿਰਨ ਉਹਨਾਂ ਦੇ ਘਰ ਕਿਹਨਾਂ ਦੇ ਘਰ ਹੋਈ ਆ 베ਬੀ ਗਰਲ ਸੋ ਹੁਣ ਅੱਜ ਜਾ ਰਹੇ ਆ ਉਹਨੂੰ ਮਿਲਣ ਛੁੱਟੀ ਜੀ 베ਬੀ ਨੂੰ ਅੱਛੀ ਗੱਲ ਜਾਣਾਂ ਚਾਹੀਦਾ 베ਬੀ ਜੰਮ ਤੇ ਲਿਆ ਹੁਣ ਇਹਨੂੰ ਸੰਭੋਗੇ ਵੀ ਜੇ ਕੱਲ ਨੂੰ ਕਹੇ ਨੇ ਰੱਬ ਨਾ ਕਰੇ ਕਿਸੇ ਦੀ ਧੀ ਪੈਣ ਨਾਲ ਇਦਾਂ ਦਾ ਨਾ ਹੋਵੇ ਪਰ ਮੈਨਾਂ ਨੂੰ ਸਮਝਾਉਣ ਵਾਸਤੇ ਗੱਲ ਕਹਿ ਰਹੇ ਆ ਤੇਰਾ ਬਣਾ ਕਰੇ ਕੱਲ ਨੂੰ ਜਿਹਨੂੰ ਜਿਹੜੀ ਬੱਚੀ ਨੂੰ ਤੁਸੀਂ ਵੇਖਣ ਜਾ ਰਹੇ ਜਦੋਂ ਵੱਡੀ ਹੋਏਗੀ 78 ਸਾਲਾਂ ਦੀ ਕੋਈ ਮੁੰਡਾ ਗਲੀ ਦਾ ਗੁੰਡਾ ਦਰਿੰਦਾ ਉਹਦੇ ਨਾਲ ਬਦਤਮੀਜ਼ੀ ਕਰੇਗਾ ਫਿਰ ਵੀ ਤੁਸੀਂ ਚੁੱਪ ਕਰਕੇ ਬੈਠੇ ਰਹੋਗੇ ਹੈ तो तू ही नहीं बोलना। शर्म करो भगवान से डरो भोसड़ी वालो भगवान से डरो। डर दे ना भगवती ना, <laughs> मेरे बटन बंद किया करती तीन दिन बाद उंगली पकड़ के भगवती ने मुझे चलना सिखाया है ਠੇਗ ਮਹਾਰਾਜ ਅਸੀਂ ਤੇ ਫਦੂ ਆ ਕੋਈ ਹੋਰ ਵੱਡੀ ਗੱਪ ਛੱਡਣੀ ਹੋਵੇ ਮਹਾਰਾਜ ਛੱਡ ਸਕਦੇ ਹੋ ਜਦ ਮੈਂ ਛੋਟਾ ਸਾ ਥਾ ਨਾ ਤਬ ਅਗਰ ਕਿਸੇ ਕੋ ਵੀ ਮੈਨੇ ਬੋਲ ਦਿਆ ਕਿ ਜਾ ਤੇਰੀ ਮ੍ਰਿਤਯੂ ਹੋ ਜਾਏਗੀ ਉਹ ਇੱਕ ਦਿਨ ਸੇ ਉੱਪਰ ਜੀ ਨਹੀਂ ਪਾਇਆ ਕਰਤਾ ਓਕੇ ਮਹਾਰਾਜ ਤੁਹਾਡੀ ਐ ਵੀ ਕੁਸੀ ਸਵੀਕਾਰ ਪਰ ਇੱਕ ਗੱਲ ਮੈਨੂੰ ਦੱਸੋ ਐ ਕੀ ਬਾਂਦਰ ਦੀ ਬੁੰਡ ਦੇ ਪਿੱਛੇ ਜਾ ਕੇ ਐ ਕਰਦੇ ਰਹੇ ਐ ਕਹਿੰਦਾ ਮੂੰਹ ਲਾਲ ਹੋਇਆ ਉਹ ਦੀ ਹੌਣ ਦੇ ਆ ਕੰਮ ਸੇ ਕੰਮ ਕੋ ਬੰਦੇ ਵਾਲੀ ਰੱਦਦਾ ਤੇ ਕਰ ਆ ਨਾਲੇ ਬਾਬੇ ਇਦਾਂ ਦੇ ਕੰਮ ਕਰਦੇ ਨੇ ਬਾਬੇ ਤੇ ਸਾਰੀ ਮੋਹ ਮਾਇਆ ਤੋਂ ਮੁਕਤ ਉਹ ਗੰਦੇ ਨੇ ਕੋਈ ਫੈਸ਼ਨ ਵਾਲੀ ਉਹਨਾਂ ਨੂੰ ਲੱਗੇ ਐਵੇਂ। ਇਹਰਾਮ ਦੇ ਤੇ ਫੈਸ਼ਨ ਹੀ ਖਤਮ ਹੁੰਦੇ। ਇਹ ਅਸਲੀ ਫੈਸ਼ਨ ਤੇ ਐਵੇਂ ਗਾਂਡੂ ਇੱਕ ਨੰਬਰ ਦਾ ਮੁੰਡੇ ਪਸੰਦ ਨੇ ਇਹਨੂੰ। ਗਾਂਡੂ ਉਹ ਸਾਰੇ ਬਾਬੇ ਇਦਾਂ ਦੇ ਨਹੀਂ। ਜਿੰਨੇ ਬਾਬੇ RAMREE ਮਹਿਲ ਉਹ ਵੀ ਕੁੜੀਆਂ ਚੋਦਾ ਰਿਆ। ਅਕਾਲ ਪਰਸੂ ਇੱਕ ਫੜਿਆ ਗਿਆ ਐ ਵੀ ਕੁੜੀਆਂ ਚੋਦਾ। ਉਹ ਜਿੰਨੇ ਬਾਬੇ ਬੰਦੇ ਸਾਰੇ ਬੁੰਡ ਮਾਰਨੇ ਬੰਦੇ ਨੇ। ਭੈਣ ਚੋਦੇ ਤੇ ਆ ਬੀਬੀਆਂ ਵੇਖ ਲਓ। ਕਿੱਦਾਂ ਉਹ ਤੇ ਥੱਲੇ ਜਾ ਕੇ ਬੈਠੀ ਆ ਉਹ ਕੀ ਤੈਨੂੰ ਇਹਨੇ ਦੇ ਦਾਨਾਵੇਂ ਇਹਦੇ ਪੱਲੇ ਤੇ ਆਪ ਕੱਖ ਨਹੀਂ ਐ ਦੋ ਯਾਰ ਸਹੀ ਕਿਆ ਹੈ ਬੱਬੂ ਮਾਨ ਨੇ ਹਨ ਅਨਪੜ ਬੀਬੀਆਂ ਨੇ ਪੰਚ ਘਰ ਰੱਬ ਦੀ ਤਖਤੀ ਪਾਤੀ ਹਾਂ ਆ ਗੱਲ ਤੇ ਸਹੀ 200% ਗੱਲ ਸਹੀ ਭਾਵਾਂ ਬੀਬੀਆਂ ਮੇਰਾ ਗੁੱਸਾ ਕਰਨ ਗੱਲ ਦਾ ਪਰ ਐ ਐ ਬਾਬੇ ਤੁਸੀਂ ਬਣਾਉਂਦੀਆਂ ਜਿਹੜੇ ਬੰਦੇ ਨੂੰ ਬੁੰਡ ਤੋਂ ਹੁੰਦਾ ਪਤਾ ਨਹੀਂ ਹੁੰਦਾ ਉਹਦੇ ਤੁਸੀਂ ਗਿੱਟਿਆ ਚ ਜਾ ਕੇ ਬਹਿ ਜਾਂਦੀ ਹੈ ਬਾਬਾ ਜੀ ਪੁੱਤ ਤੇਰਾ ਉਹ ਦਿਹਾ ਦਿਓ ਬਾਬਾ ਕਿ ਉਥੇ ਆਪ ਟੰਗਾ ਚੱਕ ਕੇ ਆਵੇ ਜੇ ਬਾਬੇ ਆ ਕਰਾਮਤ ਵਾਲੇ ਐਡੇ ਸੀ ਆ ਆ ਇਹਨੂੰ ਪਤਾ ਸੀ ਕਿ ਅੱਜ ਇਟਲੀ ਵਾਲੇ ਨੇ ਮੇਰੀ ਮਾਂ ਭੈਣ ਇੱਕ ਕਰਨੀ ਹੈ ਕਿਵੇਂ ਤੁਸੀਂ ਉਹ ਜਰ ਇੱਕ ਬਾਬਾ ਲੇਟੈਸਟ ਬਾਬਾ ਫੜਿਆ ਗਿਆ ਉਹਦੀ ਸ਼ਰੇ ਰਿਕਾਰਡਿੰਗਾਂ ਪਈਆਂ YouTube ਤੇ ਜਰਾਨੀਆਂ ਨਾਲ ਠਰਕਪੋਰ ਦੇਦੀਆਂ ਮੇਰੇ ਜੀ ਕਰਦਾ ਬਾਸ ਕਿਸਾਂ ਨਾਲ ਜੱਤੀ ਪਾਉਣ ਨਾ ਦੋਤੇ ਪੀਣ ਨੂੰ ਸਿਰਾਂ ਅੱਧਾ ਦਿਲ ਕਰਦਾ ਦੁੱਧ ਪੀਨੂ ਦਾ ਸਾਲਿਆ ਕਿਲੋ ਦੁੱਧ ਹੀ ਲਵਾ ਲਾ ਜਿੰਦਗੀ ਤਰਲੇ ਜੇ ਪਈ ਜਾਂਦੇ ਆ ਵੇਖ ਲੋ ਇਸ ਹਰਾਮ ਦੇ ਦੀ ਸ਼ਰਮ ਵੀਡੀਓ ਪਈ YouTube ਤੇ ਥਾਣੇ ਚ ਜੇਲ੍ਹ ਚ ਫੜਿਆ ਗਿਆ ਕੁੜੀਆਂ ਨੇ ਆ ਕੇ ਗਵਾਹੀ ਦਿੱਤੀ ਕਿ ਬਾਬੇ ਦੇ ਸਾਡੇ ਨਾਲ ਗੇਮ ਪਾਈ ਏ ਸਾਰਿਆਂ ਨੇ ਯਾਰ ਕੀ ਆਵੇ ਹੈ ਸਬੂਤ ਨੇ ਪਰ ਫਿਰ ਵੀ ਅਨਪੜ ਬੀਬੀਆਂ ਚੈਨਲਾਂ ਤੇ ਆ ਕੇ ਪਿੱਟਣ ਦੀ ਨਹੀਂ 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 ਸਾਡਾ ਮਹਾਰਾਜ ਤੇਦਾਂ ਨਹੀਂ ਹੋਈ ਨਹੀਂ ਸਕਦਾ ਉਹ ਤੇ ਕਰ ਨਹੀਂ ਸਕਦਾ ਕਿਉਂ ਗੱਲ ਤੁਹਾਡੇ ਮਹਾਰਾਜ ਦੀ ਲੁੱਲੀ ਨਹੀਂ ਖੜੀ ਹੁੰਦੀ ਸਾਡਾ ਬਲਾਕ ਕਰ ਕਿਉਂ ਨਹੀਂ ਹੋਇਆ ਕੋਈ ਕੋਈ ਸੁਣਿਆ ਅੱਜ ਤੱਕ ਕੁਝ ਇਹ ਸਾਡੇ ਚ ਕੀ ਕਮੀ ਦੱਸੋ ਸਾਡੇ ਚ ਕੀ ਕਮੀ ਦੱਸੋ ਸਾਡੇ ਚ ਕੀ ਕਮੀ ਆ ਸਾਡਾ ਨਹੀਂ ਹੋਇਆ ਨਹੀਂ ਦਮ ਤੇ ਹੈ ਗੱਲ 'ਚ ਜਾਂ ਜੇਲ੍ਹ ਦਾ ਗੇੜਾ ਮਾਰ ਕੇ ਆ ਬਾਬੇ ਨੂੰ ਪੁੱਛ ਕੇ ਆ ਮੇਰਾ ਕਿਉਂ ਨਹੀਂ ਕੀਤਾ ਕੀ ਪਤਾ ਬਾਬਾ ਉੱਥੇ ਤੈਨੂੰ ਕੋਡੀ ਕਰ ਲਿਆ ਆ ਤੂੰ ਹੀ ਰਹਿ ਗਈ ਸੀ ਭੈਣ ਚੋ ਤੇ ਤੂੰ ਟੋਕੜ 45 50 ਸਾਲ ਦੀ ਬਾਬੇ ਨੂੰ ਚਾਹੀਦੀ ਕੋਈ ਲਹਿਰੀ 20 21 ਸਾਲ ਦੀ ਕਹ ਰਾ ਅਗਲੀ ਤੂੰ ਦੋ ਤਿੰਨ ਪੋਤਰੀ ਵਾਲੀ ਹੋ ਗਈ ਹੈ ਦਰਸ਼ਨ ਜੰਡੂ ਵੇ ਮਸੂਟ ਵਿੱਚ ਕੈਂਟ ਲੱਗਦੀ ਹਾਂ ਹਾਂ ਕਿਸੇ ਪਿੰਡ ਚੋ ਚੋਰੀ ਹੋ ਜੇ ਇੱਕ ਘਰ ਚ ਬਾਕੀ ਪਿੰਡ ਕਵੇ ਸਾਡੇ ਨਹੀਂ ਨਹੀਂ ਸਾਡੇ ਪਿੰਡ ਤੇ ਚੋਰੀ ਹੋਈ ਨਹੀਂ ਹੁਣ ਜਿਹੜੇ ਇੱਕ ਘਰ ਚ ਚੋਰੀ ਹੋਈ ਇਹ ਤਾਂ ਮਲਚੋਰੀ ਨਹੀਂ ਹੋਈ ਕੈਸੀਆਂ ਖੁਸ਼ੀਆਂ ਔਰਤਾ ਨਹੀਂ ਆਰੇ ਅੱਜ ਵੀਡੀਓ ਦੇ ਲਾਸਟ ਗਾਣਾ ਨਹੀਂ ਹੋਣਾ ਬਾਕੀ ਠੀਕ ਹੈ ਜੀ ਮਿਲਦੇ ਕਿਸੇ ਅਗਲੀ ਵੀਡੀਓ ਸਾਰਿਆਂ ਨੂੰ ਪਿਆਰ ਭਰੀ ਸਾਥ ਸ਼ਰੀਆ ਕਾਲ ਪਪਣੀ ਵੀਡੀਓ ਬਣਾਉਨੇ ਆ ਜੇ ਵਧੀਆ ਲੱਗਦੀ ਹੁੰਦੀ ਹੈ ਸ਼ੇਅਰ ਜ਼ਰੂਰ ਅੱਗੇ ਕਰਿਆ ਕਰੋ